ਲੋਕ ਜਥੇਬੰਦ ਹੋਣ ਨੂੰ ਨਹੀਂ ਤਿਆਰ ਹੈਗੇ। ਜਿਹੜੀ ਜਿਹੜੀ ਤੇਰੇ ਵਾਲੀ ਗੱਲ ਆ, ਉਹ ਜਥੇਬੰਦ ਵਾਲੀ ਗੱਲ ਆ ਵੀ ਅਸੀਂ ਲੋਕਾਂ ਨੂੰ ਜਥੇਬੰਦ ਕਰੀਏ।
ਪੜ੍ਹਦੇ ਨਹੀਂ ਆ।
ਲੋਕਾਂ ਨੂੰ ਜਥੇਬੰਦ ਕਰਨ ਦੇ ਨਾਲ ਨਾਲ ਸਾਨੂੰ ਇੱਕ ਖੇਤਰੀ ਪਾਰਟੀ ਵੀ ਕੱਢਣੀ ਪੈਣੀ ਆ ਆਪਣੀ।
ਮੈਂ ਅੰਮ੍ਰਿਤਸਰ ਵੀ ਜਾ ਕੇ ਮੈਂ ਬੋਲ ਕੇ ਆਇਆ ਸੀ ਵੀ
ਸਾਨੂੰ ਸਾਨੂੰ ਆਪਣੇ ਸਾਨੂੰ ਆਪਣੇ ਗੱਲ ਕਰਨ ਵਾਲੇ ਲੋਕ ਖੜੇ ਕਰਨੇ ਪੈਣੇ ਆ। ਹੁਣ ਤੁਸੀਂ ਇੱਕ ਚੀਜ਼ ਦੇਖ, ਤੁਸੀਂ ਜਿਹੜਾ ਰਾਜਨੀਤੀ ਆ ਜਾਂ ਕੋਈ ਵੀ ਸਿਸਟਮ, ਉਹਦੇ ਵਿੱਚ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਕੰਮ ਨਹੀਂ ਕਰਦਾ। ਬੰਦੇ ਦੇ ਪੱਲੇ ਸੱਚ ਹੋਣਾ ਚਾਹੀਦਾ। ਤੁਸੀਂ ਇਹ ਦੇਖ, ਸਾਡਾ ਇੱਕ ਰਾਜਾ ਸੀਗਾ, ਅਨਪੜ੍ਹ ਰਾਜਾ ਸੀਗਾ ਮਹਾਰਾਜਾ ਰਣਜੀਤ ਸਿੰਘ। ਅਨਪੜ੍ਹ ਰਾਜੇ ਨੇ ਕਿੰਨਾ ਤਕੜਾ ਇਸ ਦੁਨੀਆ ਦੇ ਵਿੱਚ ਰਾਜ ਕੀਤਾ। ਦੁਨੀਆ ਦੀਆਂ ਸਾਰੀਆਂ ਇਤਿਹਾਸਕਾਰ ਕਹਿੰਦੇ ਨੇ ਵੀ ਉਹਦੇ ਵਰਗਾ ਰਾਜ ਹੀ ਨਹੀਂ ਕਿਤੇ ਹੋ ਸਕਦਾ, ਹੈਨਾ?
ਵਰਲਡ 'ਚੋਂ ਇੱਕ ਨਹੀਂ।
ਵਰਲਡ ਦੇ ਵਿੱਚ ਉਹ ਰਾਜ ਨਹੀਂ ਹੋ ਸਕਦਾ ਚੰਗਾ ਰਾ। ਹੁਣ ਉਹ ਰਾਜਾ ਵਿਚਾਰਾ ਜਿਹੜਾ ਕਿ ਜਿਹੜੀ ਕਿ ਆਪਣੀ ਜਿਹੜਾ ਕਿ ਇੱਕ ਜਿਹੜੀ ਆਪਾਂ ਫਲਸਫੇ ਦੀ ਗੱਲ ਕਰਦੇ ਹਾਂ, ਫਲਸਫੇ ਤੇ ਚੱਲਦਾ ਸੀਗਾ, ਠੀਕ ਆ। ਹੁਣ ਜਿਹੜੇ ਸਾਡੇ ਵਾਲੇ ਹੋਣ ਵਾਲੇ ਨੇਗੇ, ਹੁਣ ਵਾਲੇ ਸਾਰੇ ਦੇ ਉਹ ਸਾਡੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਦਾ ਸੀਗਾ। ਹੁਣ ਵਾਲੇ ਸਾਰੇ ਦੇ ਰਾਜੇ ਪਹਿਲਾਂ ਤਾਂ ਜਿਹੜੇ ਦਿੱਲੀ ਦੇ ਤਖਤ ਨੂੰ ਸਮਰਪਿਤ ਹੋ ਕੇ ਚੱਲਦੇ ਨੇ।
ਹੁਣ ਆ ਰਾਜਨੀਤੀ
ਦੂਜਾ ਕੀ ਆ, ਉਹ ਉਹ ਰਾਜਾ ਬਾਣੀ ਪੜ੍ਹਦਾ ਸੀਗਾ। ਹੁਣ ਵਾਲੇ ਹੱਥ ਨੇ ਹੱਥ ਨੇ ਕਿ ਆਪਦੇ ਮਹਿਲਾਂ ਦੇ ਵਿੱਚ ਸ਼ਰਾਬ ਪੀਂਦੇ ਨੇ, ਬੱਕਰੇ ਚੱਲਦੇ ਨੇ, ਸੀ ਐਮ ਹਾਊਸਾਂ ਦੇ ਵਿੱਚ ਆਹ ਕੁਛ ਹੁੰਦਾ। ਹੁਣ ਸਿਸਟਮ ਇਹ ਆ, ਹੁਣ ਕੋਈ ਵੀ ਪੈਰ ਅਡਾ ਕੇ ਖੜ੍ਹ ਹੀ ਨਹੀਂ ਰਿਹਾ। ਉਹਨੇ ਪੈਰ ਅਡਾਏ ਸੀ ਲੋਕਾਂ ਲਈ। ਜਿੰਨਾ ਟਾਈਮ ਉਹਨੇ ਪੈਰ ਅਡਾਈ ਰੱਖੇ ਲੋਕਾਂ ਲਈ, ਓਨਾ ਟਾਈਮ ਅੰਗਰੇਜ਼ ਪੰਜਾਬ ਵੱਲ ਅੱਖ ਚੱਕ ਕੇ ਨਹੀਂ ਦੇਖਿਆ ਅੰਗਰੇਜ਼ਾਂ ਨੇ।
ਇਹ ਤਾਂ ਸਾਡੇ ਰੌਲਾ ਹੀ ਸਾਡੇ ਮਾਰ ਜਾਂਦੇ ਆ ਜਦੋਂ ਗਦਾਰੀਆਂ ਕਰ ਜਾਂਦੇ ਆ।
ਪਰ ਜਦੋਂ ਜਿਹੜੇ ਜਿਹੜੇ ਪੈਰ ਅਡਾ ਕੇ ਖੜਨ, ਲੋਕਾਂ ਲਈ ਖੜਨ।
ਡੋਗਰਿਆਂ ਨੇ ਗਦਾਰੀ
ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਗੱਲ ਕਹੀ ਕਿ ਮੈਂ ਮੇਰੀ ਜਿਹੜੀ ਕੁਰਸੀ ਆ ਪੰਜਾਬ ਲਈ ਸੌ ਵਾਰੀ ਕੁਰਬਾਨ, ਉਹਨੇ ਇੱਕ ਵਾਰੀ ਕੁਰਬਾਨ ਨਹੀਂ ਕਰ ਸਕਦਾ ਉਹ ਬੰਦਾ। ਇੱਕ ਵਾਰੀ ਜਿਹੜਾ ਸ਼ੁਭਕਰਨ ਸਾਡਾ ਸ਼ਹੀਦ ਹੋਇਆ, ਉਸ ਕੇਸ ਦੇ ਵਿੱਚ ਪੈਰ ਅਡਾ ਲੈਂਦਾ ਉਹ, ਵੀ ਉਹਦੀ ਕੁਰਸੀ ਜਾਂਦੀ ਸੀ ਜਾਣ ਦਿੰਦਾ, ਅਸਤੀਫਾ ਦੇ ਦਿੰਦਾ ਵੀ ਮੈਂ ਅਸਤੀਫਾ ਦਿੰਦਾ, ਆਹ ਚੱਕ ਮੈਂ ਪਰਚਾ ਦਰਜ ਕਰਤਾ, ਇਸ ਤੋਂ ਬਾਅਦ ਮੈਂ ਅਸਤੀਫਾ ਦਿੰਦਾ, ਮੇਰੀ ਸੈਂਟਰ ਗਵਰਨਮੈਂਟ ਸਰਕਾਰ ਨਹੀਂ ਚੱਲਣ ਦਿੰਦੀ। ਖੜਦਾ ਪੰਜਾਬ ਲਈ ਪੈਰ ਅਡਾ ਕੇ।
ਖੜੇ ਨਹੀਂ, ਉਦੋਂ ਰਾਜਾ ਵੀ ਨਹੀਂ ਖੜਿਆ ਜਦੋਂ ਇਹ ਆਪਣਾ ਦਿੱਲੀ ਵਾਲੇ ਆਪਣਾ ਹੋਇਆ ਸੀਗਾ ਧਰਨਾ ਚੱਲਿਆ ਦਿੱਲੀ ਵਾਲਾ, ਉਦੋਂ ਰਾਜਾ ਵੀ ਨਹੀਂ ਖੜਿਆ ਇਹਦੇ ਹੱਕ 'ਚ।
ਹਾਂ,
ਇਹ ਕਰ ਵੀ ਨਹੀਂ ਕੁਛ ਸਕਦੇ, ਇਹਦੇ ਕੋਲ ਇੰਨੀ ਪਾਵਰ ਨਹੀਂ ਹੁੰਦੀ, ਨਾਲੇ ਇਹ ਜਿੰਨਾ ਕੁ ਕਰਦੇ ਉਹਨਾਂ ਵੀ ਨਹੀਂ ਕਰ ਸਕਦੇ।
ਕੋ ਕਰ ਕਰ ਪਤਾ ਕੀ ਹੁੰਦਾ, ਜਿਵੇਂ ਜਿਵੇਂ ਹੁਣ ਤਾਂ ਗੱਲ ਕਹੀ ਆ, ਜਿਵੇਂ ਤਾਂ ਗੱਲ ਕਹੀ ਆ ਵੀ ਇੱਕ ਸਾਡਾ ਬਾਈਕਾਟ ਕੀਤਾ ਸੀ, ਉਹਦਾ ਉਹਦਾ ਬਾਈਕਾਟ ਦਾ ਜਿਹੜਾ ਮੈਸੇਜ ਸਰਕਾਰ ਤੇ ਕਰ ਜਾਊ।
ਹੂੰ
ਇੱਕ ਬਾਈਕਾਟ, ਇੱਕ ਇਸ ਚੀਜ਼ ਦਾ ਬਾਈਕਾਟ, ਇੱਕ ਪੰਜਾਬ ਦੇ ਮੁੱਖ ਮੰਤਰੀ ਇਹ ਗੱਲ ਕਹੇ, ਪੂਰੀ ਦੁਨੀਆ ਦੇ ਵਿੱਚ ਜਾ ਕੇ ਇਹ ਗੱਲ ਕਹੇ ਕਿ ਸੈਂਟਰ ਗਵਰਨਮੈਂਟ ਮੇਰੀ ਸਰਕਾਰ ਨਹੀਂ ਚੱਲਣ ਦਿੰਦੀ, ਮੈਂ ਅਸਤੀਫਾ ਚੱਕੋ ਦੇਤਾ, ਵੀ ਆਹ ਕਾਰਨ ਨੇ, ਆਹ ਗੱਲਾਂ ਨੇ। ਪਰ ਪੰਜਾਬ ਦਾ ਮੁੱਖ ਮੰਤਰੀ ਦਾ ਜੋ ਸਾਡੇ ਪੰਜਾਬ ਨੂੰ ਢਾਉਣ ਲਈ ਸੈਂਟਰ ਗਵਰਨਮੈਂਟ ਜਿਹੜੇ ਕਾਨੂੰਨ ਬਣਾਉਂਦੀ ਹੈ, ਜਿਹੜੇ ਚੀਜ਼ਾਂ ਬਣਾਉਂਦੇ, ਉਹਨਾਂ ਦਾ ਲਾਗੂ ਕਰਵਾਉਂਦੇ ਨੇ ਸਾਰੇ।
ਇਹ ਇਹ ਆਪਾਂ ਨੂੰ ਇਹ ਆਪਾਂ ਨੂੰ ਤਾਂ ਪਤਾ ਇਹ ਗੱਲਾਂ, ਪਰ ਜਿਹੜੇ ਅਨਪੜ੍ਹ ਲੋਕ ਆ ਉਹਨਾਂ ਨੂੰ ਇਹ ਨਹੀਂ ਪਤਾ ਪਿਛਲੀਆਂ ਗੱਲਾਂ ਵੀ ਹਾਂ ਹਾਂ ਇਹ ਜਾਗਰੂਕ ਕਰਨਾ ਪੈਣਾ ਆਪਾਂ ਨੂੰ ਵੀ ਇਹ ਇਹ ਜਿਹੜੇ ਆਮ ਅਨਪੜ੍ਹ ਆ ਵਿਚਾਰੇ ਜਿਹੜੇ ਉਹ ਸੱਥਾਂ 'ਚ ਖੇਡਦੇ ਆ, ਉਹ ਹੁਣ ਤੱਕ ਜਿਵੇਂ ਪੰਥ ਨੂੰ ਵੋਟ ਪਾਈ ਆ ਸੀ, ਉਹਨਾਂ ਨੂੰ ਵਿਚਾਰਿਆਂ ਨੂੰ ਇਹੀ ਨਹੀਂ ਪਤਾ ਵੀ ਪੰਥਕ ਸੀਗੇ ਕਿ ਨਹੀਂ।
ਹਾਂ, ਪਤਾ ਲੱਗਣਗੀਆਂ, ਪਤਾ ਲੱਗਣਗੀਆਂ ਹੌਲੀ ਹੌਲੀ। ਜਾਗਰੂਕ ਸਾਰਿਆਂ ਨੂੰ। ਹਾਂ,
ਹੁਣ ਵੀ ਕਈਆਂ ਨੂੰ ਤਾਂ ਇਹ ਹੋਣਾ ਵੀ ਅਸੀਂ ਪੰਥ ਨੂੰ ਵੋਟਾਂ ਪਾਵਾਂਗੇ। ਉਹ ਇਹਨਾਂ ਇਹਨਾਂ ਨੂੰ ਵੱਡੀ ਮੈਨੂੰ ਸਮੱਸਿਆ ਇਹ ਹੈ ਵੀ ਪੜ੍ਹਾਈ ਦੀ ਨਹੀਂ, ਪੜ੍ਹਦੇ ਨਹੀਂ ਹੈਗੇ, ਨੌਲੇਜ ਨਹੀਂ ਹੈਗੀ। ਜੇ ਨੌਲੇਜ ਆ ਜੇ ਲੋਕਾਂ ਨੂੰ ਤਾਂ ਆਪਣੇ ਲੋਕ ਇਹਨਾਂ ਨੂੰ ਸਿੱਧੇ ਕਰ ਲੈਣ ਲੀਡਰਾਂ ਨੂੰ।
ਇੱਕ ਤੁਹਾਨੂੰ ਮੈਂ ਗੱਲ ਦੱਸਾਂ, ਜਿਹੜੀ ਪੜ੍ਹਾਈ ਦੀ ਗੱਲ ਦੱਸਦਾ, ਪੜ੍ਹੇ ਲਿਖੇ ਦੀ ਕੀ ਗੱਲ ਹੈ। ਸਭ ਤੋਂ ਜ਼ਰੂਰੀ ਜਿਹੜੀ ਤਾਂ ਆਪਾਂ ਪੜ੍ਹੇ ਲਿਖੇ ਵਾਲੀ ਗੱਲ ਕਰਦੇ ਹਾਂ ਵੀ ਪੜ੍ਹੇ ਲਿਖੇ ਲੋਕ ਹੋਣ। ਪੜ੍ਹਿਆ ਲਿਖਿਆ ਓਨਾ ਇੰਪੋਰਟੈਂਟ ਨਹੀਂ ਰੱਖਦਾ ਜਿੰਨਾ ਬੰਦਾ ਸੱਚ ਤੇ ਚੱਲਣਾ ਚੱਲਣ ਦਾ ਜਿਹੜਾ ਇੰਪੋਰਟੈਂਟ ਰੱਖਦਾ। ਇੱਕ ਤੁਸੀਂ ਕੀ ਆਪਾਂ ਸੀ ਇਹ ਇਹ ਕੀ ਕਰਦੇ, ਸੁਣ ਮੇਰੀ ਗੱਲ, ਇਹ ਇਹ ਕੀ ਗੱਲ, ਮੇਰੀ ਗੱਲ ਤਾਂ ਸੁਣ।
ਨਹੀਂ, ਪੜ੍ਹਾਈ ਵੀ ਤਾਂ ਜ਼ਰੂਰੀ ਹੈ ਨਾ। ਜੇ ਜੇ
ਅਨਪੜ੍ਹ ਬੰਦਾ ਤੂੰ ਦੁੱਗਣਾ ਤਿੱਗਣਾ ਕਾਮਯਾਬ ਹੈ। ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਜਵਾਬ ਦਿੰਦਾ।
ਪੜ੍ਹੇ ਲਿਖੇ ਜਿੰਨੇ ਇਹਨਾਂ ਦੇ ਵਿੱਚ ਲੀਡਰ ਬੈਠੇ ਨੇਗੇ, ਪੜ੍ਹੇ ਲਿਖੇ ਜਿੰਨੇ ਅਫਸਰ ਨੇਗੇ, ਜਿੰਨੇ ਡਾਕਟਰ ਨੇ, ਵਕੀਲ ਨੇਗੇ, ਪੜ੍ਹਿਆ ਲਿਖਿਆ ਵਰਗ ਦਾ ਪੜ੍ਹਿਆ ਲਿਖਿਆ ਵਰਗ ਇਨਸਾਫ ਨਹੀਂ ਕਰ ਸਕਦਾ। ਮਹਾਰਾਜਾ ਰਣਜੀਤ ਸਿੰਘ ਅਨਪੜ੍ਹ ਸੀ, ਮਹਾਰਾਜਾ ਰਣਜੀਤ ਸਿੰਘ ਅਨਪੜ੍ਹ ਸੀਗਾ।
ਉਹ ਤਾਂ ਮੈਂ ਉਹ ਉਹ ਨਹੀਂ ਨਹੀਂ ਮੈਂ ਆਮ ਲੋਕਾਂ ਦੀ ਗੱਲ ਕਰਦਾ ਵੀ ਇਹਨਾਂ ਨੂੰ ਇੰਨਾ ਇੰਨੀ ਕੁ ਪੜ੍ਹਾਈ ਇਹਨਾਂ ਨੂੰ ਹੋਣੀ ਚਾਹੀਦੀ ਹੈ ਵੀ ਇਹਨਾਂ ਨੂੰ ਪਤਾ ਲੱਗ ਜੇ।
ਗੱਲ ਕੀ ਹੈ, ਮੈਂ ਆਮ ਲੋਕ ਕੀ ਕਰਨ, ਨਹੀਂ ਨਹੀਂ ਆਮ ਲੋਕ ਕੀ ਕਰਨ, ਆ ਆਮ ਲੋਕਾਂ ਨੂੰ ਆਮ ਲੋਕਾਂ ਨੇ ਵੀ ਸਾਡੇ ਸਮੱਸਿਆ ਕੀ ਪੈ ਗਈ। ਆਮ ਲੋਕ ਆਪਣੇ ਛੋਟੇ ਜਿਹੇ ਨਿੱਜ ਤੇ ਮਰਦੇ ਨੇ। ਕੋਈ ਤਾਂ ਕਹਿੰਦਾ ਸਾਨੂੰ ਆਟਾ ਦਾਲ ਦਿਓ, ਅਸੀਂ ਜਿਹੜੇ ਆਟਾ ਦਾਲ ਨੂੰ ਦਿੱਤੀ ਉਹ ਕਹਿੰਦਾ ਵੀ ਠੀਕ ਹੈ, ਆਟਾ ਦਾਲ ਦੀ ਬਿਰਗੇ।
ਗੱਲ ਤਾਂ ਉਹੀ ਆ ਜਾਂਦੀ ਵੀ ਜਿਵੇਂ ਉਹ ਕਹਿੰਦੇ ਵੀ ਭੇਡਾਂ ਨੂੰ ਕਿਹਾ ਵੀ ਤੁਹਾਨੂੰ ਕੰਬਲ ਵੰਡੇ ਜਾਣਗੇ,
ਕੋਈ ਲੋਕ ਮਾੜੇ ਮਾੜੇ ਅਸੀਂ ਨਿੱਜਾਂ ਦੇ,
ਹਾਂ
ਵੀ ਉੱਨ ਤਾਂ ਭੇਡਾਂ ਦੀ ਸੀ, ਉਵੇਂ ਵੀ ਆਟਾ ਦਾਲ ਤਾਂ ਆਪਣੇ ਟੈਕਸ ਦੀ ਹੈ।
ਹਾਂ ਮਾੜੇ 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 ਮਾੜੇ
ਪਰ
ਹਾਂ,
ਨਿੱਜ ਲਈ ਮਰੀ ਜਾਂਦੇ ਨੇ ਕਿ ਮਾੜੇ ਮਾੜੇ ਨਿੱਜ ਲਈ ਅਸੀਂ ਇਹਨਾਂ ਦੇ ਅਸੀਂ ਇਹਨਾਂ ਦੇ ਪੱਕੇ ਸਮਰਥਕ ਬਣ ਗਏ, ਮਾੜੇ ਮਾੜੇ ਛੋਟੇ ਛੋਟੇ ਨਿੱਜ ਲਈ।
ਹਾਂ, ਜੇ ਆਪਾਂ ਨਿੱਜੀ ਤਿਆਗ ਕੇ ਫਿਰ ਤਾਂ
ਸਾਨੂੰ ਜੇ ਅਸੀਂ ਨਿੱਜ ਤਿਆਗ ਕੇ ਇਹਨਾਂ ਨੂੰ ਸਵਾਲ ਜਵਾਬ ਕਰੀਏ, ਇਹਨਾਂ ਨੂੰ ਖੜਾ ਕੇ ਸਵਾਲ ਪੁੱਛੀਏ, ਫਿਰ ਕੀ ਆ? ਹੁਣ ਤੂੰ ਕਿ ਦੇਖ, ਇਹ ਆਪਣਾ ਇਹ ਐਮ ਐਲ ਏ ਬਣਨ ਤੋਂ ਬਾਅਦ, ਐਮ ਪੀ ਬਣਨ ਤੋਂ ਬਾਅਦ, ਮੁੱਖ ਮੰਤਰੀ ਬਣਨ ਤੋਂ ਬਾਅਦ ਕਰਦੇ ਕੀ ਨੇ? ਇਹ ਆਪਣੇ ਘਰ ਭਰਦੇ ਨੇ, ਆਪਣਾ ਪੈਸਾ ਇਕੱਠਾ ਕਰਦੇ ਨੇ, ਇਹ ਆਪ ਅਮੀਰ ਹੁੰਦੇ ਨੇਗੇ, ਸਾਡੇ ਲੋਕਾਂ ਨੂੰ ਇਨਸਾਫ ਨਹੀਂ ਦਿੰਦੇ।
ਜੇ
ਹੁਣ ਕੀ ਪੰਜਾਬ ਦੀ ਧਰਤੀ ਜਿੰਨੀ ਉਪਜਾਊ ਆ, ਇਹ ਕੈਨੇਡਾ ਅਮਰੀਕਾ ਦੀ ਇੰਨੀ ਉਪਜਾਊ ਕਿਉਂ ਨਹੀਂ ਹੈਗੀ?
ਨਾ ਨਾ ਹਾਂ
ਕਿਉਂਕਿ ਸਾਡੀ ਪੰਜਾਬ ਦੀ ਧਰਤੀ ਇੰਨੀ ਉਪਜਾਊ ਆ, ਅਸੀਂ ਭੁੱਖੇ ਫਿਰ ਮਰ ਰਹੇ ਹਾਂ, ਉਹਨਾਂ ਦਾ ਇੱਕ ਰੁਪਿਆ ਸਾਢੇ ਸੱਠ ਰੁਪਈਏ। ਇਹ ਸਿਸਟਮ
ਇਹ ਸਾਡੇ ਪਿੰਡ ਦੀ ਜਿਹੜੀ ਗੱਲ ਹੈ, ਜਦੋਂ ਬਾਈ ਲੱਖਾ ਐਮ ਐਲ ਏ ਖੜਾ ਹੋਇਆ ਸੀ, ਆਪਾਂ ਉਹਦੇ ਨਾਲ ਸੀ, ਉਹਦੇ ਝੰਡੇ ਹੱਲੇ ਵੀ ਪਏ ਆ ਤੇ ਹੁਣ ਵੀ ਆਪਾਂ ਤਾਂ ਉਹਦੇ ਨਾਲ ਆ। ਵੀ ਜੇ ਤਾਂ ਟੋਟਲ ਵਿਰੋਧ ਕਰਤਾ ਵੀ ਵੋਟਾਂ ਪਾਈਆਂ ਹੀ ਨਹੀਂ ਸਾਰੇ ਪਿੰਡ ਨੇ, ਫਿਰ ਤਾਂ ਵੱਖਰੀ ਗੱਲ ਹੈ। ਜੇ ਪਾਈਆਂ ਫਿਰ ਆਪਾਂ ਸਾਰਾ ਕੁਝ ਉਵੇਂ ਕਰਾਂਗੇ ਜਿਹੜਾ ਪਹਿਲਾਂ ਵੀ ਕਿਹਾ ਸੀ।
ਨਹੀਂ, ਮੈਂ ਇਹ ਗੱਲ ਕਹਿਣਾ ਵੀ ਲੋਕਾਂ ਨੂੰ, ਹਾਂ ਬਿਲਕੁਲ ਸਹੀ ਗੱਲ ਹੈ, ਪਰ ਲੋਕਾਂ ਨੂੰ ਇੱਕ ਚੀਜ਼ ਦੇਖਣੀ ਚਾਹੀਦੀ ਆ, ਲੋਕਾਂ ਨੂੰ ਆਪਾਂ ਨੂੰ ਬਦਲਾਅ, ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਨਾ ਅਸੀਂ ਪੰਜ ਸਾਲਾਂ ਤੋਂ ਬਾਅਦ ਮੌਕਾ ਨਹੀਂ ਦੇਣਾ ਚਾਹੀਦਾ।
ਪਰ
ਮੇਰਾ ਤਾਂ ਮੰਨਣਾ ਇਹ ਹੈ। ਹੁਣ ਪੰਜਾਬ ਦਾ ਮੁੱਖ ਮੰਤਰੀ ਅੱਡੀ ਚੋਟੀ ਦਾ, ਹੁਣ ਪੰਜਾਬ ਦੇ ਮੁੱਖ ਮੰਤਰੀ ਦੀ ਸੋਚ ਕੀ ਬਣ ਗਈ?
ਰੌਲਾ ਇਹੀ ਹੈ ਵੀ ਜਦੋਂ
ਪੰਜਾਬ ਦਾ ਮੁੱਖ ਮੰਤਰੀ ਪਹਿਲਾਂ ਦੋ ਵਾਰੀ ਐਮਪੀ ਰਿਹਾ, ਲੋਕਾਂ ਨੇ ਮੁੱਖ ਮੰਤਰੀ ਬਣਾਤਾ, ਉਹ ਰੱਜਿਆ ਨਹੀਂ। ਉਹ ਪੰਜਾਬ ਦੇ ਹੀ ਮਸਲੇ ਹੱਲ ਕਰਦੇ, ਉਹ ਕਿਸੇ ਕਿਤੇ ਹਰਿਆਣੇ 'ਚ ਵੱਜਦਾ, ਕਿਤੇ ਰਾਜਸਥਾਨ 'ਚ ਵੱਜਦਾ, ਕਿਤੇ ਕਿਤੇ 'ਚ ਵੱਜਦਾ। ਉਹਦੀ ਭੁੱਖ ਇਹ ਬਣ ਗਈ ਕਿ ਮੈਂ ਪਤਾ ਨਹੀਂ ਦੇਸ਼ ਦੇ ਵਿੱਚ ਜਾ ਕੇ ਆਪਣਾ ਉੱਥੇ ਉਸ ਉਹ ਪੂਰੀ ਦੇਸ਼ ਦੀ ਰਾਜਨੀਤੀ 'ਚ ਕਾਮਯਾਬ ਹੋਣਾ।
ਮੈਂ ਮੈਂ ਹਮੇਸ਼ਾ ਦੇਖਣ ਵਾਲਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਭਗਤ ਨਹੀਂ ਬਣੀਦਾ ਹੁੰਦਾ ਕਿਸੇ ਦਾ।
ਹੂੰ
ਵੀ ਹੁਣ ਆਪਾਂ ਨੂੰ ਲੱਖਾ ਠੀਕ ਹੈ, ਆਪਣਾ ਚਲੋ ਮਿੱਤਰ ਹੈ ਹਨਾ, ਆਪਾਂ ਇਹਦੇ ਭਗਤ ਨਾ ਬਣੀਏ।
ਹਾਂ
ਜੇ ਤਾਂ ਚੰਗਾ ਕੰਮ ਕਰੂਗਾ ਤੇ ਇਹਦੇ ਨਾਲ ਖੜੇ ਆ, ਜੇ
ਬਿਲਕੁਲ, ਭਗਤ ਨਾ ਬਣੀਏ। ਹਾਂ ਨਹੀਂ ਇਹਦਾ ਬਾਈਕਾਟ
ਹਾਂ
ਕੱਲ ਨੂੰ ਇਹ ਗਲਤ ਕੰਮ ਕਰੂ ਇਹਦਾ ਬਾਈਕਾਟ।
ਕਰੋ, ਇਹਦਾ ਬਾਈਕਾਟ ਕਰੋ।
ਹਾਂ, ਛੱਡ ਦੋ।
ਇਹ ਇਹ ਚੀਜ਼ ਹੋਣੀ ਚਾਹੀਦੀ ਹੈ।
ਇਹ ਇਹੀ ਚੀਜ਼ ਆ, ਇਹੀ ਚੀਜ਼ ਹੋਣੀ ਚਾਹੀਦੀ, ਇਹੀ ਚੀਜ਼ ਹੋਣੀ ਚਾਹੀਦੀ ਆ।
ਇਹ ਭਗਤੀ ਮਨਾਉਂਦੀ ਜਦੋਂ ਪੱਕੇ ਭਗਤ ਬਣ ਜਾਂਦੇ
ਭਗਤੀ ਮਰਵਾਉਂਦੇ ਆ ਅਸੀਂ
ਹਾਂ
ਅੰਨੇ, ਫਿਰ
ਅਸੀਂ
ਹਾਂ,
ਬੰਦਾ ਸਹੀ ਭਰੇ ਭਾਵੇਂ ਗਲਤ ਕਰੇ, ਆਪਾਂ ਉਹਦੇ
ਪੰਜਾਬ ਪੰਜਾਬ
ਮਗਰ ਹੀ ਲੱਗੇ ਰਹਿੰਦੇ ਆ, ਬਿਲਕੁਲ।
ਮਗਰ ਹੀ ਲੱਗੇ ਰਹਿੰਦੇ ਆ। ਰੌਲਾ ਤਾਂ ਆਹ ਹੈਗਾ ਵੀ ਜਦੋਂ ਜੇ ਗਲਤ ਕਰਤਾ ਜੀ ਕਿਸੇ ਨੇ ਤਾਂ ਉਹਨੂੰ ਛੱਡ ਦਿਓ।
ਹਾਂ, ਆਹ ਗੱਲ। ਹਾਂ, ਉਹਨੂੰ ਕਹੋ ਵੀ ਹਾਂ ਬਈ ਅਸੀਂ ਤੇਰੇ ਨਾਲ।
ਤੇ ਜਦੋਂ ਭਗਤ ਬਣ ਜਾਂਦੇ ਆ ਫਿਰ ਉਹ
ਵਾਹ, ਇਹੀ ਚੀਜ਼ ਹੈ।
ਯਾਰ ਬੰ ਬੰਦੇ ਬੰਦੇ ਨਾਲ ਨਾ ਜੁੜੋ, ਸੋਚ ਨਾਲ ਜੁੜੋ।
ਬੰਦਾ ਗਲਤ ਵੀ ਕਰੇ, ਆਪਾਂ ਉਹਦਾ ਵਿਰੋਧ ਨਹੀਂ ਕਰਦੇ।
ਹੁਣ ਹੁਣ ਲੜਾਈ ਕਿਹੜੀ ਚੀਜ਼ ਪਿੱਛੇ
ਸੋਚ ਨਾਲ ਜੁੜੋ।
ਜਦੋਂ ਸੋਚ ਗਲਤ ਹੋ ਗਈ, ਛੱਡ ਦੋ।
ਹੋ ਰਹੀ ਆ? ਹੁਣ ਅਸੀਂ ਅਸੀਂ ਕਹਿਣਾ ਤੂੰ ਤੂੰ ਕਹਿਣਾ ਮੈਂ ਪੱਕਾ ਕਾਂਗਰਸੀ ਆ, ਮੈਂ ਕਹਿਣਾ ਪੱਕਾ ਮੈਂ ਝਾੜੂ ਵਾਲਾ, ਹਨਾ, ਇਹ ਕਹਿੰਦਾ ਮੈਂ ਪੱਕਾ ਅਕਾਲੀ ਦਲ ਵਾਲਾ, ਇਹ ਕਹਿੰਦਾ ਮੈਂ ਭਾਜਪਾ ਵਾਲਾ।
ਹਾਂ ਛੱਡ ਦਿਓ। ਹਾਂ, ਤੇ ਇਹੀ ਚੀਜ਼ ਲੀਡਰਾਂ ਨੂੰ ਚਾਹੀਦੀ ਹੈ।
ਅਸੀਂ ਅਸੀਂ ਸਾਨੂੰ ਚਾਰਾਂ ਨੂੰ ਕੀ ਕਰਨਾ ਚਾਹੀਦਾ?
ਹਾਂ ਹਾਂ,
ਸਾਨੂੰ ਚਾਰਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ, ਨਾ ਕਿ ਅਸੀਂ ਆਪਸ ਦੇ ਵਿੱਚ ਲੜੀਏ। ਤੂੰ ਕਹੇ ਮੈਂ ਕਾਂਗਰਸ ਵਾਲਾ, ਮੈਂ ਕਹਾਂ ਝਾੜੂ ਵਾਲਾ, ਆਪਾਂ ਇਸ ਪਿੱਛੇ ਲੜੀ ਜਾਂਦੇ ਪਿੰਡਾਂ ਦੇ ਵਿੱਚ।
ਸਾਨੂੰ ਜੇ ਲੜਨਾ ਤਾਂ ਸਾਨੂੰ ਇਕੱਠੇ ਹੋ ਕੇ ਸਿਸਟਮ ਪ੍ਰਤੀ, ਆਪਣੇ ਹੱਕਾਂ ਪ੍ਰਤੀ ਲੜਨਾ ਚਾਹੀਦਾ।
ਮੈਂ ਇਹ ਫਿਰ ਉਹ ਮੈਂ ਉਹੀ ਗੱਲ ਆ ਗਈ, ਮਾੜੀ ਮੋਟੀ ਨੌਲੇਜ। ਮਹਾਰਾਜ ਨੇ ਬਵੰਜਾ ਹੁਕਮਾਂ 'ਚ ਕਿਹਾ ਸੀ ਵੀ ਸਿੱਖ ਨੂੰ ਰਾਜਨੀਤੀ ਕਰਨੀ ਵੀ ਆਉਣੀ ਚਾਹੀਦੀ ਹੈ। ਬਵੰਜਾ ਹੁਕਮਾਂ 'ਚ ਇੱਕ ਹੁਕਮ ਹੈ। ਸਾਨੂੰ ਐਂ ਨਹੀਂ ਪਤਾ ਵੀ ਸਾਡੇ ਲਈ ਚੰਗਾ ਕਿਹੜਾ, ਮਾੜਾ ਕਿਹੜਾ। ਅਸੀਂ ਜਿਵੇਂ ਉਹੀ ਗੱਲ ਵੀ ਭਗਤ ਬਣ ਕੇ ਇੱਕ ਬੰਦੇ ਦੇ ਵੀ ਉਸ ਸਾਰੀ ਉਮਰ ਉਹ ਉਹ ਹਾਂ ਉਹ ਜਿਵੇਂ ਕਹੀ ਜਾਂਦਾ ਨਾ ਵੀ ਹੁਣ ਹਾਂ ਵੀ ਪੰਥ ਨੂੰ ਵੋਟਾਂ ਪਾਵਾਂਗੇ, ਹੁਣ ਤੱਕ ਵੀ ਪੰਥ ਬਾਦਲੀ ਪੰਥ ਸੀਗਾ,
ਪੱਚੀ ਪੱਚੀ ਸਾਲ ਉਹਨੂੰ ਜਿਤਾਈ ਜਾਂਦੇ ਰਹਿਣੇ ਆ, ਪੰਜ ਸਾਲਾਂ 'ਚ ਪਰਖ ਨਹੀਂ ਆਉਂਦੀ ਬੰਦੇ ਦੀ।
ਹਾਂ
ਉਹਨਾਂ ਨੂੰ ਹੁਣ ਪਤਾ ਲੱਗਦਾ ਜਦੋਂ ਰਿਪੋਰਟਾਂ ਖੁੱਲ੍ਹਦੀਆਂ ਕੌਂਕੇ ਸਾਹਿਬ ਦੀ ਵੀ ਆਹ ਪੰਥ ਸੀਗਾ।
ਹਾਂ ਹਾਂ
ਤੇ ਚਲ ਆਪਾਂ ਨੂੰ ਪੜ੍ਹਨ ਲਿਖਣ ਨੂੰ ਤਾਂ ਪਹਿਲਾਂ ਵੀ ਪਤਾ ਸੀਗਾ, ਪਰ ਜਿਹੜੇ ਬੰਦੇ ਭੋਲੇ ਆ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਲੱਗਦਾ। ਹੁਣ ਝਾੜੂ 'ਚ ਫਸੇ ਹੋਏ ਜਿਹੜੇ, ਇਹਨਾਂ ਨੂੰ ਲੱਗਦਾ ਵੀ ਇਹੀ
ਇਹੀ ਭਗਤ ਸਿੰਘ ਹੈ, ਇਹੀ ਵੀ ਭਗਤ ਸਿੰਘ ਦਾ ਬਹੁਤ ਵੱਡਾ
ਇਹੀ
ਇਹੀ ਭਗਤ ਸਿੰਘ ਆ।
ਸਮਰਥਕ ਹੈ, ਬਹੁਤ ਵੱਡਾ
ਭਗਤ ਸਿੰਘ।
ਹੋ ਸਕਦਾ ਪੱਚੀ ਸਾਲ ਨੂੰ ਇਹਨਾਂ ਨੂੰ ਪਤਾ ਲੱਗੇ ਵੀ ਭਗਤ ਸਿੰਘ ਨਹੀਂ ਸੀ ਇਹਦਾ, ਇਹ ਤਾਂ ਕੁਝ ਹੋਰ ਸੀਗਾ।
ਪੈਰੋਕਾਰ ਹੈ। ਇਹ ਇਹਦਾ ਕੁਝ ਨਹੀਂ ਨਹੀਂ ਪੱਚੀ ਸਾਲਾਂ ਨੂੰ ਨਹੀਂ ਆ, ਜਿਹੜਾ ਤਿੰਨ ਚਾਰ ਸਾਲਾਂ ਨੂੰ ਪਤਾ ਲੱਗ ਜਾਣਾ।
ਸੋ ਰੌਲਾ ਨਹੀਂ, ਪੱਕਿਆਂ ਨੂੰ ਨਹੀਂ ਲੱਗਦਾ, ਪੱਕੇ ਨਹੀਂ ਛੱਡਦੇ।
ਨਹੀਂ ਨਹੀਂ ਪੱਕਾ, ਮੇਰੀ ਗੱਲ ਤਾਂ ਸੁਣ, ਉਹ ਹੋਊ ਕੀ, ਗੱਲ ਤਾਂ ਸੁਣ ਲੈ, ਹੋਣਾ ਕੀ ਹੈ।
ਹਾਂ ਹਾਂ ਹੁਣ ਸਰਸੇ ਵਾਲੇ ਦੇ ਜਿਹੜੇ
ਨਹੀਂ ਨਹੀਂ ਪੱਕੇ ਹੋਣਾ ਅੱਗੇ ਹੋਣਾ,
ਪੱਕੇ
ਪੱਕੇ ਆ ਉਹ ਨਹੀਂ
ਸੁਣ ਤਾਂ ਲੈ,
ਪੱਕੇ ਨਹੀਂ
ਜਾ
ਭਾਜਪਾ ਜੁਆਇਨ ਕਰੂ ਪੱਕੇ ਭਾਜਪਾ,
ਛੱਡਦੇ, ਭੇਡਾਂ ਨਹੀਂ ਛੱਡਦੀਆਂ, ਭੇਡਾਂ ਨਹੀਂ ਸਮਝਦੀਆਂ ਯਾਰ, ਭੇਡਾਂ ਨੂੰ ਕਿੱਥੇ ਸਮਝਾ ਲੇਗਾ?
ਭਾਈ ਪੇਡਾ ਨਹੀਂ। ਹੁਣ ਸਰਸੇ ਵਾਲੇ ਦੇ ਪੱਕੇ ਜਿਹੜੇ ਉਹ ਪੈਰੋਕਾਰ ਆ ਉਹ ਨਹੀਂ ਮੰਨਦੇ, ਭਾਵੇਂ ਬਾਬਾ ਸਾਹਮਣੇ ਕੁਝ ਕਰਦੇ
ਹਾਂ
ਇਹ ਕਹਿੰਦਾ ਭਾਜਪਾ ਜੁਆਇਨ
ਨਹੀਂ ਮੰਨਦੇ।
ਨਾ ਹਟਾ, ਤੂੰ
ਕਰੂ।
ਉਹ ਸਕਦੇ ਉਹ ਜਿਹੜੇ ਪੱਕੇ ਹੁਣ ਝਾੜੂ ਵਾਲਿਆਂ ਦੇ ਉਹ ਨਹੀਂ, ਉਹ ਤਾਂ ਪੱਚੀ ਸਾਲਾਂ ਨੂੰ ਹੋ ਸਕਦਾ ਉਹਨਾਂ ਨੂੰ ਪਤਾ ਲੱਗ ਜੇ ਜਿਵੇਂ।
ਕਿਵੇਂ ਹਟਾਏਗਾ? ਲੈ ਹੁਣ ਸਰਸਲ ਸਰਸਲ ਜੇਲ੍ਹ ਚ ਵਗ ਗਿਆ।
ਹਾਂ
ਪੱਕੇ ਪਤਾ ਕੀ ਕਹਿੰਦੇ ਨੇ? ਵੀ ਉਹ ਤਾਂ ਜਿਹੜੇ ਜੇਲ੍ਹ ਚ ਬੰਦੇ ਤੇ ਉਹਨਾਂ ਨੂੰ ਸੁਧਾਰਨਗੇ।
ਉਹ ਹਾਂ ਉਹ ਕਹਿੰਦੇ ਉਹ ਸਨਾਰੀਆ ਜੇਲ੍ਹ ਨਹੀਂ ਕਹਿੰਦੇ, ਉਹ ਕਹਿੰਦੇ ਸਨਾਰੀਆ ਧਾਮ ਹੈ, ਸਨਾਰੀਆ ਜੇਲ੍ਹ ਨਹੀਂ, ਸਨਾਰੀਆ ਸਨਾਰੀਆ ਧਾਮ ਕਹਿੰਦੇ ਉਹ।
ਕਹਿੰਦੇ ਉਹ ਤਾਂ ਮਿਸ਼ਨ ਤੇ ਗਏ। ਉਹ ਤਾਂ ਕਹਿੰਦੇ ਜਿਹੜੇ ਜੇਲ੍ਹ 'ਚ ਬੰਦੇ ਰਹਿ ਗਏ ਸੀ, ਪਿਤਾ ਪਿਤਾ ਜੀ ਨੂੰ ਸੁਣ ਨਹੀਂ ਸਕਦੇ ਸੀ, ਵੀ ਇਹ ਤਾਂ ਉਹਨਾਂ ਨੂੰ ਸੁਧਾਰਨਗੇ ਜੇਲ੍ਹ 'ਚ, ਵੀ ਉਹ ਦੁਨੀਆ ਅੱਡਾ ਜੇਲ੍ਹ ਵਾਲੀ ਕਿੱਥੋਂ ਸੁਧਾਰ, ਭੇਡਾਂ ਨੂੰ ਕਿੱਥੋਂ ਟਾਲੇਗਾ ਭਗਵੰਤ ਮਾਨ ਮਗਰੋਂ?
ਹੂੰ ਹਾਂ ਧਾਮ ਆ, ਧਾਮ ਬਣਾ ਛੱਡਿਆ ਉਹਨਾਂ ਨੇ। ਹਾਂ ਉਹ ਤਾਂ ਹੀ ਕਰਕੇ ਵੀ ਉਹ ਭੇਡਾਂ ਬਣ ਜਾਂਦੇ ਆ, ਉਹਨਾਂ ਦਾ ਕੋਈ ਹੱਲ ਨਹੀਂ, ਉਹ ਮੁੰਨੀਆਂ ਹੀ ਜਾ ਸਕਦੇ ਆ, ਸਮਝਾਈਆਂ ਨਹੀਂ ਜਾ ਸਕਦੇ
ਉਹਦਾ ਕੋਈ ਹੱਲ ਨਹੀਂ।
ਸਹੀ ਗੱਲ ਹੈ।
ਲੈ ਭੇਡਾਂ ਨੂੰ ਤੂੰ ਕਹਿੰਦੀ ਵੀ ਐਨ ਐਸ ਏ ਲਾਤੀ, ਉਹ ਕਹਿਣਗੇ ਹੁਣ ਤਾਂ ਪਤਾ ਨਹੀਂ।
ਹੁਣ ਉਹਨਾਂ ਨੂੰ। ਹੂੰ
ਉਹ ਕਹਿੰਦੀ ਭਗਵੰਤ ਮਾਨ ਇੱਥੇ ਆਇਆ ਤੀ, ਲੈ ਜੀ ਵੀਹ ਬਾਈ ਲੱਖ ਦੇ ਗਏ।
ਉਹ ਆਖਣਗੇ ਭਗਵੰਤ ਮਾਨ ਨੇ ਥੋੜੀ ਲਾਈ ਹੈ, ਸੈਂਟਰ ਨੇ ਲਾਈ ਹੈ।
ਹਾਂ ਸੈਂਟਰ ਨੇ ਲਾਈ ਲੈ, ਮੰਨਦੀ ਨਹੀਂ
ਉਹ ਨਹੀਂ ਮੰਨਣਾ ਉਹਨਾਂ ਨੂੰ, ਨਹੀਂ ਮੰਨਣਾ ਉਹਨਾਂ।
ਉਹਨਾਂ ਨੂੰ ਇਹ ਨਹੀਂ ਪਤਾ ਵੀ ਆ ਹੁਣ ਨੌਜਵਾਨਾਂ ਨੂੰ ਲਿਆ ਸਕਦਾ ਜੀ ਉਹ ਇੱਥੇ, ਹੁਣ ਖਤ ਪੰਜਾਬ ਸਰਕਾਰ ਖਤਮ ਕਰ ਸਕਦੀ ਹੈ।
ਭੇਡਾਂ ਤਾਂ। ਹਾਂ ਲਿਆ ਸਾਲ ਵਧਾਤੀ। ਉਹ ਗੱਲਾਂ ਤਾਂ ਉਹ ਗੱਲਾਂ ਤਾਂ ਉਹਨਾਂ ਦੇ ਕੰਨ 'ਚ
ਹਾਂ ਹਾਂ ਇਹ ਤਾਂ
ਉਹਨਾਂ ਨੇ ਵਧਾਈ ਆ ਹੁਣ
ਪੈਂਦੀ ਹੀ
ਨਹੀਂ
ਪੰਜਾਬ ਸਰਕਾਰ ਨੇ।
ਨਹੀਂ ਹੈ।
ਪੈਂਦੇ। ਉਹੀ ਗੱਲ ਕਹਿੰਦਾ ਨਾ ਵੀ ਆਪਾਂ ਉਹ ਪੱਕੇ ਬੰਦੇ ਭਗਤ ਹੁੰਦੇ ਜਿਹੜੇ ਉਹ।
ਬਾਦਲਾਂ ਵੇਲੇ ਕਹਿੰਦੇ ਸੀ ਬਹਿਬਲ ਕਲਾਂ ਗੋਲੀ ਚੱਲ ਗਈ, ਬਾਦਲਾਂ ਨੇ ਚਲਾਤੀ। ਆ ਹੁਣ ਤਰਨ ਤਾਰਨ ਗੁਰਦੁਆਰਾ।